ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਭਗਵੰਤ ਮਾਨ ਸਰਕਾਰ ਨੇ ਸਾਲ ਤੋਂ ਵੱਧ ਸਮਾਂ ਹੋ ਗਿਆ ਮੰਨੀਆਂ ਹੋਈਆਂ ਨੇ। ਜਿਵੇਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਲੈਂਡ ਮਾਰਗੇਜ ਬੈਂਕਾਂ ਦੇ ਵਿੱਚ ਨਹੀਂ ਹੈਗੀ ਗੀ, ਵੀ ਉਹ ਲੈ ਕੇ ਆਵਾਂਗੇ। ਕੇਂਦਰ ਤੇ ਲਗਾਤਾਰ ਇਹ ਤੋੜਾ ਝਾੜ ਦਿੱਤਾ ਜਾਂਦਾ ਵੀ ਕੇਂਦਰ ਆਹ ਨਹੀਂ ਕਰਦਾ, ਆਹ ਨਹੀਂ ਕਰਦਾਗਾ, ਪਰ ਖੇਤੀਬਾੜੀ ਜਿਹੜੀ ਸੂਬਿਆਂ ਦਾ ਵੀ ਅਧਿਕਾਰ ਖੇਤਰ ਆ, ਵੀ ਕੁਝ ਕੁ ਫਸਲਾਂ ਤੇ ਪੰਜਾਬ ਸਰਕਾਰ MSP ਦੇਵੇ। ਇੱਕ ਮੇਨ ਤਾਂ ਜਿਹੜਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦਾ ਮਾਰਕੀਟਿੰਗ ਪਾਲਿਸੀ ਦਾ ਖਰੜਾ ਸੀ, ਉਹਨੂੰ ਜਿਹੜਾ ਰੱਦ ਕੀਤਾ। ਇਹੀ ਸੀਗੀ ਵੀ ਪੂਰੇ ਸੂਬਿਆਂ ਦੀਆਂ ਜਿਹੜੀਆਂ ਸਰਕਾਰਾਂ ਨੇ ਇਹਦੇ ਖਿਲਾਫ ਮਤਾ ਪਾਉਣ। ਤੋਂ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਹੈਗੀ ਆ ਮੰਗ, ਦਬਾਅ ਅੱਗੇ ਝੁਕਦਿਆਂ ਪੰਜਾਬ ਸਰਕਾਰ ਨੇ ਉਹ ਮੰਗ ਤਾਂ ਜਿਹੜੀ ਮੰਨੀ। ਪੰਜਾਬ ਜਿਹੜਾ ਪਾਣੀ ਦਾ ਸੰਕਟ ਹੈਗਾ, ਖੇਤੀ ਦਾ ਸੰਕਟ ਹੈਗਾ, ਉਹਦੇ ਤੋਂ ਕੁਝ ਜਿਹੜੀ ਲੋਕਾਂ ਨੂੰ ਰਾਹਤ ਜਿਹੜੀ ਹੈਗੀ ਮਿਲ ਸਕੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੋਰਚਾ ਜਿਹੜਾ ਲਾਉਣ ਜਾ ਰਹੇ ਹਾਂ। ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ, ਪਰ ਜਿਸ ਤਰ੍ਹਾਂ ਦਾ ਇੱਥੇ ਫੈਡਰਲਿਜ਼ਮ ਦਾ ਢਾਂਚਾ ਹੈਗਾ, ਉਹ ਸਿਰਫ ਨਾਮ ਦਾ ਹੈ। ਮੁੱਖ ਰੂਪ ਚ ਤਾਕਤਾਂ ਦਾ ਜਿਹੜਾ ਕੇਂਦਰੀਕਰਨ ਹੈ। ਦੇਖੋ, SKM ਦਾ ਪ੍ਰੋਗਰਾਮ ਸਟੈਂਡ ਕਰਦਾ, ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਦੇ ਲਈ, ਔਰ ਜਿਹੜੀਆਂ ਮੰਗਾਂ, ਮਤਲਬ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਕਰਨ ਲਈ, ਬਾਕੀ ਮੰਗਾਂ ਤੇ ਜੇ ਸਰਕਾਰ ਕੋਈ ਪੋਜ਼ਿਟਿਵ ਰੁਖ ਅਖਤਿਆਰ ਕਰਦੀ ਹੈਗੀ ਆ, ਤਾਂ SKM ਇਹਦੇ ਤੇ ਮਤਲਬ ਜਿਹੜਾ ਹੈਗਾ ਮੀਟਿੰਗ ਕਰਕੇ ਵਿਚਾਰ ਸਕਦਾ ਹੈ। ਇਹ ਘੱਟੋ ਘੱਟ ਅਸੀਂ ਇੱਕ ਹਫ਼ਤੇ ਦੀ ਤਿਆਰੀ ਲਈ ਲੋਕਾਂ ਨੂੰ ਕਹਿੰਦੇ, ਇੱਕ ਹਫ਼ਤੇ ਦੀ ਤਿਆਰੀ ਕਰਕੇ ਚੱਲੋ। ਹਫ਼ਤੇ ਬਾਅਦ ਉੱਥੇ ਸਰਕਾਰ ਦਾ ਕੀ ਰੁਖ ਹੋਊਗਾ, ਅੰਤਿਮ ਫੈਸਲਾ ਜਿਹੜਾ ਹੈਗਾ ਉੱਥੇ।
ਦੋਸਤੋ, ਇਸ ਟਾਈਮ ਅਸੀਂ ਫਰੀਦਕੋਟ ਦੇ ਵਿੱਚ ਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਦੀਆਂ ਜੋ ਫਰੀਦਕੋਟ ਦੀਆਂ ਜਥੇਬੰਦੀਆਂ ਨੇ, ਉਹਨਾਂ ਨੇ ਆਪਣੀ ਮੀਟਿੰਗ ਕੀਤੀ ਔਰ ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਗਏ ਨੇ, ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋਣਗੇ, ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ।
ਹਾਂ, ਸ਼ੁਕਰੀਆ ਬਾਈ ਜੀ।
ਅੱਜ ਜੋ ਤੁਸੀਂ ਮੀਟਿੰਗ ਕੀਤੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਗਏ?
ਦੇਖੋ, ਮੀਟਿੰਗ 5 ਮਾਰਚ ਨੂੰ ਜੋ ਚੰਡੀਗੜ੍ਹ 'ਚ ਆਪਾਂ ਲੰਮੀ ਮਿਆਦ ਦਾ ਧਰਨਾ ਲਾ ਰਹੇ ਹਾਂ ਤੇ ਉਹਦੀਆਂ ਤਿਆਰੀਆਂ ਬਾਬਤ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਜਿੰਨੇ ਟਰੈਕਟਰ ਟਰਾਲੀਆਂ ਜਾਣੇ ਨੇ, ਉਹ 4 ਤਰੀਕ ਨੂੰ ਯਾਨੀ ਕਿ ਹੈਗੇ ਦੁਪਹਿਰ ਤੱਕ ਅਸੀਂ ਜਿਹੜੇ ਹੈਗੇ ਆ ਉਹ ਤੋਰ ਲੈਣੇ ਹੈਗੇ ਆ। ਤੇ ਉਹਦੀਆਂ ਤਿਆਰੀਆਂ ਜਿਹੜੀਆਂ ਲਗਭਗ ਪੰਜਾਬ ਦੀਆਂ ਜਿੰਨੀਆਂ ਫਰੀਦਕੋਟ ਜ਼ਿਲ੍ਹੇ ਦੀਆਂ ਜਥੇਬੰਦੀਆਂ ਨੇ ਮੁਕੰਮਲ ਨੇ। ਤੇ ਇਸ ਕਰਕੇ 5 ਤਰੀਕ ਨੂੰ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਟਰੈਕਟਰ ਟਰਾਲੀਆਂ ਸਮੇਤ ਚੰਡੀਗੜ੍ਹ ਪਹੁੰਚਣਗੇ।
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਬਾਈ ਜੀ 5 ਤਰੀਕ ਨੂੰ ਜਿਹੜਾ ਉਹ ਚੰਡੀਗੜ੍ਹ ਦੇ ਵੱਲ ਆ ਜਿਹੜਾ ਕੂਚ ਕੀਤਾ ਜਾ ਰਿਹਾ?
ਦੇਖੋ, ਇਹ 'ਚ ਇੱਕ ਮੇਨ ਤਾਂ ਜਿਹੜਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦਾ ਮਾਰਕੀਟਿੰਗ ਪਾਲਿਸੀ ਦਾ ਖਰੜਾ ਸੀ, ਉਹਨੂੰ ਜਿਹੜਾ ਰੱਦ ਕੀਤਾ। ਇੱਕ ਤਾਂ ਮੰਗ ਇਹੀ ਸੀਗੀ ਵੀ ਪੂਰੇ ਸੂਬਿਆਂ ਦੀਆਂ ਜਿਹੜੀਆਂ ਸਰਕਾਰਾਂ ਨੇ ਇਹਦੇ ਖਿਲਾਫ ਮਤਾ ਪਾਉਣ। ਤੋਂ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਹੈਗੀ ਆ ਮੰਗ, ਦਬਾਅ ਅੱਗੇ ਝੁਕਦਿਆਂ ਪੰਜਾਬ ਸਰਕਾਰ ਨੇ ਉਹ ਮੰਗ ਤਾਂ ਜਿਹੜੀ ਮੰਨੀ ਹੈ। ਪਰ ਇਸ ਤੋਂ ਇਲਾਵਾ ਬਹੁਤ ਸਾਰੀਆਂ ਮੰਗਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਭਗਵੰਤ ਮਾਨ ਸਰਕਾਰ ਨੇ ਸਾਲ ਤੋਂ ਵੱਧ ਸਮਾਂ ਹੋ ਗਿਆ ਮੰਨੀਆਂ ਹੋਈਆਂ ਨੇ। ਜਿਵੇਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਲੈਂਡ ਮਾਰਗੇਜ ਬੈਂਕਾਂ ਦੇ ਵਿੱਚ ਨਹੀਂ ਹੈਗੀ ਗੀ, ਵੀ ਉਹ ਲੈ ਕੇ ਆਵਾਂਗੇ। ਸਮਾਰਟ ਮੀਟਰਾਂ ਨਾਲ ਸੰਬੰਧਿਤ ਜਿਹੜਾ ਸੀ ਮਸਲਾ ਸੀਗਾ, ਨਹਿਰੀ ਪਾਣੀ ਨਾਲ ਸੰਬੰਧਿਤ ਮਸਲੇ ਸੀਗੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਸੀਗੀਆਂ। ਮਤਲਬ ਕਿਸਾਨਾਂ ਦੀ ਜਿਵੇਂ ਤਕਸੀਮ ਦੇ ਮਾਮਲੇ ਅਦਾਲਤਾਂ 'ਚ ਉਲਝੇ ਹੋਏ ਆ ਕਿ ਕਬਜ਼ਾ ਮੰਨ ਕੇ ਜਿਨ੍ਹਾਂ ਦਾ ਕੋਈ ਰੌਲਾ ਨਹੀਂ ਹੈ ਵੀ ਉਹ ਜ਼ਮੀਨਾਂ ਦੀ ਤਕਸੀਮ ਜਿਹੜੀ ਹੈਗੀ ਆ ਉਹ ਕਰ ਦਿੱਤੀ ਜਾਵੇ। ਤਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਤੇ ਬਾਕੀ ਜਿਹੜਾ ਕੇਂਦਰ ਤੇ ਲਗਾਤਾਰ ਇਹ ਤੋੜਾ ਝਾੜ ਦਿੱਤਾ ਜਾਂਦਾ ਵੀ ਕੇਂਦਰ ਆਹ ਨਹੀਂ ਕਰਦਾ, ਆਹ ਨਹੀਂ ਕਰਦਾਗਾ, ਪਰ ਖੇਤੀਬਾੜੀ ਜਿਹੜੀ ਸੂਬਿਆਂ ਦਾ ਵੀ ਅਧਿਕਾਰ ਖੇਤਰ ਆ, ਵੀ ਕੁਝ ਕੁ ਫਸਲਾਂ ਤੇ ਪੰਜਾਬ ਸਰਕਾਰ MSP ਦੇਵੇ। ਜਿਵੇਂ ਬਾਸਮਤੀ ਮਤਲਬ ਪੰਜਾਬ ਦੀ ਵੱਡੀ ਫਸਲ ਹੈਗੀ ਆ, ਪੰਜਾਬ ਦੀ ਸਭ ਤੋਂ ਵੱਡੀ ਫਸਲ ਆ ਜਿਹਦੇ ਤੇ MSP ਨਹੀਂ ਗਾ। ਔਰ ਬਾਸਮਤੀ ਦੀ ਬਿਜਾਈ ਲੇਟ ਹੁੰਦੀ ਆ, ਪਾਣੀ ਬਚਦਾ ਹੈਗਾ, ਵਧੀਆ ਕੁਆਲਿਟੀ ਦਾ ਚੌਲ ਆ, ਪੰਜਾਬ ਸਰਕਾਰ MSP ਤੇ ਉਹਦੀ ਖਰੀਦ ਦੀ ਗਰੰਟੀ ਕਰੇ। ਖੁਦ ਮਤਲਬ ਉਹ ਚੌਲ ਜਿਹੜਾ ਵੇਚੇ, ਸਰਕਾਰ ਉਹ 'ਚੋਂ ਮੁਨਾਫਾ ਜਿਹੜਾ ਹੈਗਾ ਕਮਾ ਸਕਦੀ ਹੈਗੀ ਆ। ਆਲੂ ਹੈਗਾ, ਆਲੂ ਮਤਲਬ ਮਟਰ ਆ, ਗੋਭੀ ਆ, ਇਹਨਾਂ ਫਸਲਾਂ ਦੀ ਜਿਹੜੀ ਹੈਗੀ ਆ, ਮੂੰਗੀ ਆ, ਇਸ ਤੋਂ ਇਲਾਵਾ ਤੇ ਇਹਨਾਂ ਚੀਜ਼ਾਂ ਦੀ ਜਿਹੜੀ ਹੈਗੀ ਆ ਮੱਕੀ ਵੀ MSP ਜਿਹੜੀ ਆ ਪੰਜਾਬ ਸਰਕਾਰ ਨੂੰ ਤੈਅ ਕਰਨੀ ਚਾਹੀਦੀ, ਖਰੀਦ ਦੀ ਗਰੰਟੀ ਕਰਨੀ ਚਾਹੀਦੀ ਹੈ। ਘੱਟੋ ਘੱਟ ਇਹ 6-7 ਫਸਲਾਂ ਤੇ ਕਰੇ ਤਾਂ ਕਿ ਪੰਜਾਬ ਜਿਹੜਾ ਪਾਣੀ ਦਾ ਸੰਕਟ ਹੈਗਾ, ਖੇਤੀ ਦਾ ਸੰਕਟ ਹੈਗਾ, ਉਹਦੇ ਤੋਂ ਕੁਝ ਜਿਹੜੀ ਲੋਕਾਂ ਨੂੰ ਰਾਹਤ ਜਿਹੜੀ ਹੈਗੀ ਮਿਲ ਸਕੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਮੋਰਚਾ ਜਿਹੜਾ ਲਾਉਣ ਜਾ ਰਹੇ ਹਾਂ।
ਇੱਕ ਪਾਸੇ ਬਾਈ ਜੀ ਇਹ ਵੀ ਸਵਾਲ ਆਉਂਦਾ ਕਿ ਕੇਂਦਰ ਸਰਕਾਰ ਖੇਤੀ ਨੂੰ ਲੈ ਕੇ ਕਾਨੂੰਨ ਬਣਾਵੇ, ਪਰ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਖੇਤੀ ਦਾ ਅਧਿਕਾਰ ਉਹ ਸੂਬਿਆਂ ਨੂੰ ਆ, ਸੂਬਾ ਇਹ 'ਤੇ ਕਾਨੂੰਨ ਬਣਾਵੇ। ਫਿਰ ਇਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਤਣਾਅ ਸਥਿਤੀ ਪੈਦਾ ਕਰਨ ਵਾਲੀਆਂ ਮੰਗਾਂ ਨਹੀਂ ਹੈਗੀਆਂ?
ਦੇਖੋ, ਉਹਦੇ 'ਚ ਇਹ ਹੈਗਾ ਕਿ ਜਿਹੜੀ ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ ਆ, ਪਰ ਜਿਸ ਤਰ੍ਹਾਂ ਦਾ ਇੱਥੇ ਫੈਡਰਲਿਜ਼ਮ ਦਾ ਢਾਂਚਾ ਹੈਗਾ ਉਹ ਸਿਰਫ ਨਾਮ ਦਾ ਹੈ। ਮੁੱਖ ਰੂਪ 'ਚ ਤਾਕਤਾਂ ਦਾ ਜਿਹੜਾ ਕੇਂਦਰੀਕਰਨ ਹੈਗਾ, ਜਿਸ ਤਰ੍ਹਾਂ ਜਿੰਨਾ ਰੈਵਨਿਊ ਜਨਰੇਟ ਹੁੰਦਾ ਉਹ ਕੇਂਦਰ ਵੱਡੇ ਪੱਧਰ ਤੇ ਖਿੱਚ ਕੇ ਲੈ ਜਾਂਦਾ ਹੈਗਾ, ਸੂਬਿਆਂ ਕੋਲੇ ਓਨੇ ਸਰੋਤ ਨਹੀਂ ਹੈਗੇ। ਉਹ ਸੂਬਾ ਸਰਕਾਰ ਨੂੰ ਇਸ ਗੱਲ ਵਾਸਤੇ ਲੜਾਈ ਲੜਨੀ ਚਾਹੀਦੀ ਹੈਗੀ ਔਰ ਪੰਜਾਬ ਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੀ ਜਿਹੜੀ ਕੇਂਦਰੀਕਰਨ ਦੀ ਧੁੱਸ ਹੈਗੀ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈਗੀ ਆ। ਔਰ ਉਹਦੇ 'ਚੋਂ ਹੀ ਅਸੀਂ ਇਹ ਖੇਤੀ ਕਾਨੂੰਨ ਵੀ ਰੱਦ ਕਰਾਏ ਸੀ ਕਿ ਸਟੇਟ ਸਬਜੈਕਟ ਐਗਰੀਕਲਚਰ, ਹੁਣ ਫਿਰ ਮਾਰਕੀਟਿੰਗ ਪਾਲਿਸੀ ਦਾ ਖਰੜਾ ਹੈਗਾ ਉਹ ਰੱਦ ਕਰਵਾਇਆ ਹੈਗਾ ਪੰਜਾਬ ਸਰਕਾਰ ਤੋਂ। ਇਸੇ ਕਰਕੇ ਅਸੀਂ ਕਹਿ ਰਹੇ ਵੀ ਕੁਝ ਫਸਲਾਂ ਤੇ ਪੰਜਾਬ ਸਰਕਾਰ ਵੀ MSP ਜਿਹੜੀ ਹੈਗੀ ਆ ਦੇਵੇ, ਕਿਉਂਕਿ ਖੇਤੀਬਾੜੀ ਸੂਬਿਆਂ ਦਾ ਜਿਹੜਾ ਹੈਗਾ ਅਧਿਕਾਰ ਖੇਤਰ ਉਹ ਹੈਗਾ।
ਖੇਤੀ ਖਰੜਾ ਇੱਕ ਵਾਰ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਉਹਨੂੰ ਰੱਦ ਕਰਨ ਦੀ ਜਿਹੜਾ ਉਹ ਅਪੀਲ ਕਰ ਦਿੱਤੀ ਹੈ, ਪਰ ਫਿਰ ਵੀ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਕਿਤੇ ਨਾ ਕਿਤੇ ਜਲਦਬਾਜ਼ੀ ਨਹੀਂ SKM ਦੀ ਇਹ?
ਦੇਖੋ, SKM ਦਾ ਪ੍ਰੋਗਰਾਮ ਸਟੈਂਡ ਕਰਦਾ। ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨ ਦੇ ਲਈ ਔਰ ਜਿਹੜੀਆਂ ਮੰਗਾਂ, ਮਤਲਬ ਜਿਹੜੀਆਂ ਮੰਨੀਆਂ ਮੰਗਾਂ ਲਾਗੂ ਕਰਨ ਲਈ ਬਾਕੀ ਮੰਗਾਂ ਤੇ ਜੇ ਸਰਕਾਰ ਕੋਈ ਪੋਜ਼ਿਟਿਵ ਰੁਖ ਅਖਤਿਆਰ ਕਰਦੀ ਹੈਗੀ ਆ, ਤਾਂ SKM ਇਹਦੇ ਤੇ ਮਤਲਬ ਜਿਹੜਾ ਹੈਗਾ ਮੀਟਿੰਗ ਕਰਕੇ ਵਿਚਾਰ ਸਕਦਾ ਹੈਗਾ। ਤੇ ਜੇ ਪੰਜਾਬ ਸਰਕਾਰ ਬਾਕੀ ਮੰਗਾਂ ਤੇ ਜਿਹੜੀ ਹੈਗੀ ਇਸੇ ਤਰ੍ਹਾਂ ਘੇਸਣਮਾਰੀ ਰੱਖੂਗੀ, ਤੇ ਫਿਰ 5 ਤਰੀਕ ਦੀਆਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਨਾਲ ਉਹ ਚੱਲ ਰਹੀਆਂ।
ਲਾਸਟ ਸਵਾਲ ਬਾਈ ਜੀ, ਦਿੱਲੀ ਵਾਂਗੂ ਇਹ ਪੱਕਾ ਮੋਰਚਾ ਬਣੂਗਾ?
ਇਹ ਘੱਟੋ ਘੱਟ ਅਸੀਂ ਇੱਕ ਹਫ਼ਤੇ ਦੀ ਤਿਆਰੀ ਲਈ ਲੋਕਾਂ ਨੂੰ ਕਹਾਂਗੇ, ਇੱਕ ਹਫ਼ਤੇ ਦੀ ਤਿਆਰੀ ਕਰਕੇ ਚੱਲੋ। ਹਫ਼ਤੇ ਬਾਅਦ ਉੱਥੇ ਸਰਕਾਰ ਦਾ ਕੀ ਰੁਖ ਹੋਊਗਾ, ਅੰਤਮ ਫੈਸਲਾ ਜਿਹੜਾ ਹੈਗਾ ਉੱਥੇ ਹੀ ਕੀਤਾ ਜਾਊਗਾ।